ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਹੈ ਜੀ। ਭਾਜੀ ਉਹਨਾਂ ਕੋ ਘਰ ਦੀ ਪਾਲੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ ਵੀਰਿਓ। ਆਓ ਇਹਦੇ ਬਾਰੇ ਲੈਂਦੇ ਆ ਭਾਜੀ ਉਹਨਾਂ ਕੋਲ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਭਾਜੀ, ਕੀ ਹਾਲ ਚਾਲ?
ਹਾਂ, ਠੀਕ ਠਾਕ ਹੈ, ਤੁਸੀਂ ਸੁਣਾਓ?
ਵਧੀਆ ਜੀ। ਹਾਂਜੀ ਭਾਈ, ਨਾਂ ਦੱਸਿਓ ਆਪਣਾ।
ਮੇਰਾ ਨਾਂ ਬਲਕਾਰ ਸਿੰਘ,
ਠੀਕ ਆ ਜੀ। ਤਾਂ ਪਿੰਡ ਕਿਹੜਾ ਗਿਆ ਜੀ?
ਪਿੰਡ ਸ਼ਿਕਾਰ ਮਾਸ਼ੀਆਂ।
ਪਿੰਡ ਸ਼ਿਕਾਰ ਮਾਸੀਆਂ।
ਹਾਂਜੀ।
ਠੀਕ ਆ ਜੀ। ਤਾਂ ਭਾਜੀ ਫੋਨ ਨੰਬਰ ਆਪਣਾ ਦੱਸੀਏ।
ਸਤਾਨਵੇਂ ਅੱਠ ਉੱਨੀ ਸਤਵੰਜਾ ਪੰਜ ਸੌ,
ਹਾਂਜੀ। ਠੀਕ ਹੈ ਜੀ। ਤਾਂ ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ ਆ ਗਿਆ ਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਤਾਂ ਆਪਣੇ ਕੋਲ ਇਹੋ ਝੋਟੀ ਪਾਲੀ ਹੋਈ ਹੈ, ਘਰ ਦੀ ਪਾਲੀ ਝੋਟੀ ਹੈ ਜੀ?
ਹਾਂਜੀ
ਤਾਂ ਸੇਲ ਕਰ ਦੇਣੀ ਹੈ ਨਾ ਜੀ?
ਹਾਂਜੀ, ਸਾਂਭੇ ਨਹੀਂ ਜਾਂਦੇ, ਬੱਚੇ ਬਾਹਰ ਨੇ ਤੇ ਮੈਨੂੰ ਔਖਾ ਕੰਮ ਹੈ।
ਸਾਹਮਣਾ ਔਖਾ ਪਸ਼ੂ ਹੈ ਨਾ ਜੀ।
ਹਾਂਜੀ, ਆ ਸਾਹਮਣਾ ਔਖਾ, ਨਹੀਂ ਤੇ ਝੋਟੀ ਦੇਣ ਵਾਲੀ ਨਹੀਂ ਹੈ।
ਇਹ ਚੰਗੀ ਝੋਟੀ ਆ।
ਬਹੁਤ ਰਵੇ ਦੀ ਹੈ, ਵਧੀਆ ਸੀਲ ਬੜੀ ਹੈ, ਭਾਵੇਂ ਹੁਣੇ ਕੋਈ ਬਹਿ ਕੇ ਹੱਥ ਫੇਰ ਲੈ, ਕੋਈ ਨਾ ਨਹੀਂ ਇਹਨੂੰ, ਬਿਲਕੁਲ ਸੀਲ ਹੈ।
ਠੀਕ ਹੈ ਜੀ। ਅੱਛਾ, ਸੀਲ ਆ, ਵੱਡੀ ਝੋਟੀ ਆ ਗਈ ਹੈ ਨਾ ਜੀ। ਤਾਂ ਇਹ ਕਿੰਨਵਾਂ ਸੂਆ ਸੂਣੀ ਹੈ ਜੀ?
ਦੂਜੇ ਸੂਏ ਸੂਣੀ ਹੈ,
ਦੂਜੇ ਸੂਏ। ਤਾਂ ਕਿਵੇਂ ਝੋਟੀ ਦਾ ਨਸਲ ਦੀ ਆ ਗਈ ਹੈ ਨਾ, ਚੰਗੇ ਰਿਕਾਰਡ ਵਾਲੀ। ਤੁਸੀਂ ਦੱਸਦੇ ਪਹਿਲੇ ਸੂਏ ਕਿੰਨਾ ਕਿਦਾ?
ਤੇਰਾਂ ਤੋਂ ਚੌਦਾਂ ਤੱਕ ਕਰਿਆ ਜਿਹਦਾ।
ਯਾਨੀ ਕਿ ਤੇਰਾਂ ਤੋਂ ਚੌਦਾਂ ਕਿਲੋ ਦੁੱਧ ਭਰਿਆ ਹੈ ਨਾ ਜੀ।
ਹਾਂਜੀ, ਐਰਕੀ ਤੇ ਵੱਧ ਆਏਗੀ।
ਏਰ ਕੀ ਵੱਧ ਭਰ ਦੂ।
ਹਾਂਜੀ
ਤਾਂ ਵੇਖੋ ਵੀਰੇ, ਕਿਵੇਂ ਭਾਜੀ ਹੁਣ ਆਖਿਆ ਕਿ ਉਹਨੂੰ ਸਾਹਮਣ ਖੁਣੋਂ ਪਸ਼ੂ ਵੇਚ ਦੇਣੇ ਆ। ਤਾਂ ਇਹ ਵੀ ਝੋਟੀ ਦੂਜੇ ਸੂਏ ਸੂਣੀ ਜੋ, ਵੱਡੀ ਝੋਟੀ ਆ ਵੀਰਿਓ। ਬਾਕੀ ਲੇਵੇ ਦੇ ਲਿਬਾਸ ਤੋਂ ਅੰਦਾਜ਼ਾ ਲਾ ਲਿਓ ਕਿੰਨਾ ਦੁੱਧ ਭਰੂਗੀ। ਹਜੇ ਪੁੜਿਆਂ ਤੋਂ ਚੰਗੀ ਤਰ੍ਹਾਂ ਪੁੜੇ ਨਹੀਂ ਭੰਨਿਆ ਜੇ, ਹਜੇ ਦਿਨ ਲੈ ਜੂ ਹਨਾ ਜੀ।
ਹਾਂਜੀ, ਕੁੜੇ ਤੇ ਦਾਗ ਵੀ ਨਹੀਂ ਪਏ, ਕੋਈ ਗੱਲ ਨਹੀਂ।
ਦਿਨ ਲੈ ਲੈ ਬਿਲਕੁਲ, ਹਜੇ ਨੇ ਦਿਨ ਵੀ ਲੈ ਜਾਣੇ ਆ। ਤੇ ਲੇਵੇ ਦੀਆਂ ਸਫਾਈਆਂ ਤੇ ਚੰਗੀ ਝੋਟੀ ਆ ਵੀਰਿਓ। ਤਾਂ ਭਾਜੀ ਇਹਦਾ ਤੋਰਾ ਵਿਖਾਲ ਦਿੰਨੇ ਖੋਲ ਕੇ ਹਨਾ ਜੀ।
ਬੁਖਾਰ ਤੋਂ
ਖੋਲਿਓ ਮਾੜਾ ਜਿਹਾ ਜੀ, ਤੋਰਾ ਵਿਖਾ ਦਿਓ, ਖੋਲਿਓ ਖੋਲਿਓ।
ਲੈ ਜਾ।
ਵੇਖੋ ਵੀਰਿਓ, ਤੋਰਾ ਚੈੱਕ ਕਰ ਲਿਓ, ਵੱਡੀ ਝੋਟੀ ਆ। ਫੇਸ ਕੁਆਲਿਟੀ ਦੀ ਗੱਲ ਕਰੀਏ, ਸਿੰਗ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਆ, ਵੱਡੀ ਝੋਟੀ ਆ ਜੀ। ਵੇਖੋ ਵੀਰਿਓ, ਕੱਦ ਕਾਠ ਚੈੱਕ ਕਰ ਲਓ ਤੇ ਲੇਵਾ ਚੈੱਕ ਕਰ ਲਓ, ਬਹੁਤ ਚੰਗੀ ਝੋਟੀ ਆ ਵੀਰਿਓ। ਸਫਾਈਆਂ ਸਫੂਈਆਂ ਲੈ ਆ ਜੀ, ਲੈ ਵੀਰੇ, ਲੈ ਲੈ ਮੋੜ ਦਿਆ, ਲੈ ਲੈ ਲੈ। ਵੇਖੋ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਵੱਡੀ ਝੋਟੀ ਆ। ਫੇਸ ਕੁਆਲਿਟੀ, ਸਿੰਗ ਦੀ ਕੁਆਲਿਟੀ ਦੀ ਗੱਲ ਕਰੀਏ, ਕੱਦ ਕਾਠ ਦੀ ਤੇ ਲੇਵੇ ਦੀਆਂ ਸਫਾਈਆਂ ਵੀਰਿਓ। ਤੁਸੀਂ ਦੂਰੋਂ ਆਓਗੇ ਚੱਲ ਕੇ ਇੱਥੇ, ਤੁਸੀਂ ਛੱਡ ਕੇ ਨਹੀਂ ਜਾਓਗੇ ਝੋਟੀ ਨੂੰ ਵੀਰਿਓ। ਪਹਿਲੇ ਸੂਏ ਤੇਰਾਂ ਤੋਂ ਚੌਦਾਂ ਦੇ ਕਰੀਬ ਦੁੱਧ ਰਿਹਾ ਜੀ ਇਹਦੇ ਥੱਲੇ। ਬੰਦ ਵੀਰ ਜੀ, ਬੰਦ ਹੋ ਜੀ, ਬੰਦ ਹੋ, ਬੰਦ ਹੋ। ਬਾਕੀ ਕਿਵੇਂ ਭਾਜੀ ਉਹਨਾਂ ਦੱਸਿਆ ਕਿ ਚੰਗਾ ਰਿਕਾਰਡ ਆ ਵੀਰਿਓ ਇਹਦੇ ਦੁੱਧ ਦਾ, ਹੈ ਵੀ ਚਾਰੂ ਝੋਟੀ ਆ। ਸੀਲ ਸੂਲ ਬਹੁਤ ਆ ਰਹੀ ਜੀ।
ਹਾਂਜੀ, ਬਹੁਤ ਵੇਖੋ ਜੀ, ਆ ਵੇਖੋ।
ਅੱਛਾ ਜੀ, ਕਿਆ ਕਿਆ ਬਾਤ ਹੈ ਜੀ, ਸੀਲ ਬਹੁਤ ਹੈ ਜੀ ਹਨਾ ਜੀ।
ਹਾਂਜੀ, ਵੈੜ ਕੀ ਹੋਈ, ਵੇਖੋ ਪੂਛ ਚੁੱਕ ਇੱਕ ਇੱਕ ਧਾਰ ਇਹਦੀ ਪੂਰੀ ਹੋਏਗੀ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ
ਵੇਖੋ ਵੀਰੇ, ਬਿੰਦੀਆਂ ਵਾਲਾ ਲੇਵਾ ਵਾ। ਸੀਲ ਸਲੱਗ ਦੀ ਗੱਲ ਕਰੀਏ ਤਾਂ ਇਦਾਂ ਹੀ ਤੁਸੀਂ ਥੱਲੇ ਬੈਠ ਜਾਓ ਉਹਦੇ ਹਨਾ।
ਹਾਂਜੀ ਹਾਂਜੀ,
ਨਹੀਂ ਬਿਲਕੁਲ, ਕਿਵੇਂ ਦੱਸਿਆ ਭਾਜੀ ਨਾ ਵੀ ਚੰਗਾ ਰਵਾ ਹੀ ਆਪਣੇ ਕੋਲੇ ਪਸ਼ੂਆਂ ਦਾ। ਚਲੋ ਹੁਣ ਥੋੜਾ ਸਾਂਭ ਨਹੀਂ ਹੁੰਦੀ ਤਾਂ ਤਾਂ ਸੇਲ ਕਰ ਦੇਣਾ ਵਾ। ਤੇ ਬਾਕੀ ਸੀਲਾਂ ਦੀ ਗੱਲ ਕਰੀਏ ਤਾਂ ਵੀਰੇ ਨੌ ਕਲਾ ਥਣ ਆ ਤਾਂ ਸੀਲ ਬਹੁਤ ਆ।
ਤਾਂ ਦੁੱਧ ਯਾਰ ਕਿ ਦੂਸਰਾ ਸੂਆ ਭਾਈ ਫਿਰ ਚੰਗਾ ਭਰ ਜੂ, ਹਨਾ ਜੀ?
ਦੂਸਰਾ ਸੂਆ ਜੀ, ਦੂਸਰਾ ਦੂਸਰਾ।
ਠੀਕ ਹੈ ਜੀ। ਤੇ ਦੁੱਧ ਵੀ ਕਿਹੜੇ ਹਿਸਾਬ ਨਾਲ ਇਹ ਸੀਲ ਆ, ਲੰਮਾ ਟਾਈਮ ਦੇਣ ਵਾਲੀ, ਹਨਾ ਜੀ?
ਹਾਂਜੀ, ਲੰਮਾ ਟਾਈਮ।
ਬਿਲਕੁਲ।
ਸਾਰਾ ਸੂਆ ਛੜੀ ਨਹੀਂ ਮਾਰੇਗੀ, ਲੱਤ ਨਹੀਂ ਚੁੱਕੇਗੀ।
ਅੱਛਾ ਜੀ।
ਹਾਂਜੀ, ਏਡੀ ਪੋਲੀ ਧਾਰ ਇੱਥੋਂ ਮਾਰੋ ਭਾਵੇਂ ਕੋਠੇ ਤੇ ਚੜਾ ਦਿਓ, ਐਡੀ ਮੋਟੀ ਹੋਣੀ, ਬਹੁਤ ਪੋਲਾ ਤੇ ਵਧੀਆ,
ਆ ਕੋਈ ਅੱਛਾ ਜੀ, ਚੋ ਅੱਛਾ ਵੀ ਬੋਲਾ, ਕਿਆ ਬਾਤ ਹੈ। ਤੇ ਬੈਠੇ ਇਦਾਂ ਹੀ ਚੱਲੇ ਜਾਂਦੇ ਇਹਦੇ।
ਮੁਸ਼ੱਕ ਇਸ ਤਰ੍ਹਾਂ ਕੋਈ ਫਿਕਰ ਹੀ ਨਹੀਂ।
ਠੀਕ ਹੈ ਜੀ, ਵਾਕਈ ਸੀਲ ਬਹੁਤ ਹੈ ਜੀ ਫਿਰ ਤਾਂ।
ਹਾਂਜੀ
ਵੀਰਿਓ ਵੇਖੋ ਕੱਦ ਕਾਠ ਚੰਗਾ ਵਾ, ਕਿਆ ਬਾਤ ਹੈ। ਇਦਾਂ ਥੱਲੇ ਬਹਿ ਜਾਂਦੇ ਆ, ਕਿਆ ਫਿਕਰ ਕੋਈ ਨਹੀਂ।
ਹਾਂਜੀ, ਨਹੀਂ ਤਾਂ ਫਿਕਰ ਨਹੀਂ ਕੋਈ, ਲਾਮੇ ਵਾਲਾ ਦਾ ਕੋਈ ਸੌਦਾ ਨਹੀਂ, ਫਸਟ ਕਲਾਸ।
ਨਹੀਂ, ਚੰਗੀ ਝੋਟੀ ਹੈ।
ਨਾ ਸਾਹਮਣ ਖੁਣੋਂ ਨਹੀਂ ਵਾਰਾ ਖਾਂਦਾ,
ਨਹੀਂ, ਬਿਲਕੁਲ ਬਿਲਕੁਲ ਜੀ। ਵੇਖੋ ਹੁਣ ਐਵੇਂ ਦਾ ਪਸ਼ੂ ਸੀਲ ਸਲੱਗ ਹੋਵੇ, ਹਨਾ ਜੀ, ਚਾਰੂ ਹੋਵੇ, ਨਸਲ ਦਾ ਪਸ਼ੂ ਆ, ਤਾਂ ਫਿਰ ਚਲੋ ਇਹ ਮਜਬੂਰੀ ਕਰਕੇ ਵੇਚ ਦੇਣਾ, ਹਨਾ ਜੀ?
ਮਜਬੂਰੀ ਕਰਕੇ ਜੀ।
ਬਿਲਕੁਲ। ਤਾਂ ਵੀਰਿਓ ਤੁਸੀਂ ਫੋਨ ਜ਼ਰੂਰ ਲਾ ਲਿਓ ਭਾਜੀ ਉਹਨਾਂ ਨੂੰ। ਬਾਕੀ ਰੇਟ ਦੀ ਗੱਲ ਕਰ ਲੈਂਦੇ ਆ ਜੀ। ਭਾਜੀ ਇਹ ਝੋਟੀ ਜਿਹੜੀ ਆਪਾਂ ਦੇ ਹੀ ਦੇਣੀ ਆ ਨਾ, ਇਹ ਆਪਾਂ ਕਿੰਨੇ ਦੀ ਹੁਣ ਹਾਂ ਨਾ ਦੇ ਦੇਣੀ ਆ?
ਹਾਂਜੀ,
ਕਿੰਨੇ ਦੀ ਭਾਜੀ ਹੋ ਜੂ ਝੋਟੀ ਇਹ?
ਵੇਖੋ ਜੀ, ਮੰਗਣ ਨੂੰ ਭਾਵੇਂ ਅਸੀਂ ਡੇਢ ਮੰਗ ਲਈਏ, ਕਿ ਇਹ ਡੇਢ ਨਸਲ ਡੇਢ ਵਾਈ, ਦੁੱਧ ਡੇਢ ਵਾਲਾ, ਪਰ ਇਸ ਵੇਲੇ ਅਸੀਂ ਇੱਕ ਤੀਹ ਦੀ ਦੇ ਦਿਆਂਗੇ ਮਜਬੂਰੀ ਖਾਤਰ।
ਨਹੀਂ, ਬਿਲਕੁਲ ਬਿਲਕੁਲ। ਇੱਕ ਤੀਹ ਦੀ, ਕਿਆ ਬਾਤ ਹੈ।
ਹਾਂਜੀ
ਵੇਖੋ ਵੀਰੇ ਇੱਕ ਤੀਹ ਦੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਕਿਸੇ ਪਾਸਿਓਂ ਨਹੀਂ ਖੁੰਝੀ। ਤਾਂ ਝੋਟੀ ਦਾ ਭਾਈ ਭਾਈ ਉਹਨੇ ਡੇਢ ਮੰਗ ਲੈਣਾ, ਇੱਕ ਸੱਠ ਮੰਗ ਲੈਣਾ। ਚਲੋ ਜਿੰਨਾ ਵੀਰੇ ਵੀਡੀਓ ਵੇਂਹਦੇ ਆ ਉਹਨਾਂ ਨੂੰ ਪਤਾ ਜੀ ਕੀ ਕੀਮਤ ਆ ਇਹਦੀ।
ਹਾਂਜੀ,
ਇਹ ਕਿਹੜੀ ਹੁਣ ਹਾਂ ਨਾ ਇੱਕ ਤੀਹ ਦੀ, ਉਹ ਚੋਂ ਵੀ ਕਰਦੀ ਹੈ ਮਾਨਤਾਨ ਕਿੱਦਾਂ ਭਾਈ? ਆਪਾਂ ਵੀਡੀਓ ਪਾਉਣੀ ਆ ਚੈਨਲ ਤੇ, ਵੀਰਾਂ ਦੇ ਦੂਰੋਂ ਫੋਨ ਆਉਂਦੇ ਆ, ਕਿਰਾਏ ਪੈ ਜਾਂਦੇ ਪੰਜ ਪੰਜ ਹਜ਼ਾਰ ਵੀਰਾਂ ਨੂੰ।
ਹੋ ਜਾਏਗਾ ਮਾਨ, ਚਲੋ ਮਾਨਤਾ ਨੂੰ ਹੋ ਜੇ, ਕੋਈ ਗੱਲ ਨਹੀਂ, ਕਰ ਦਿਓ, ਕਰ ਦਿਓ, ਕਰ ਦਿਓ, ਕੋਈ ਨਹੀਂ ਤਾਂ
ਕਰ ਦਈਏ ਜੀ? ਠੀਕ ਹੈ ਜੀ। ਹਾਂ ਨਾ ਪੰਜੀ ਦੀ ਕਰ ਦਿਓ ਭਾਜੀ, ਇੱਕ ਪੱਚੀ ਦੀ, ਹਨਾ?
ਚਲੋ ਠੀਕ ਹੈ, ਚਲੋ।
ਤੇ ਵੇਖੋ ਵੀਰੋ ਸਵਾ ਲੱਖ ਦੀ ਹੋ ਜੂ ਝੋਟੀ ਇੱਕ ਪੱਚੀ ਦੀ। ਬਾਕੀ ਫੋਨ ਫਿਰ ਵੀ ਲਾ ਲਿਓ ਤੁਸੀਂ, ਹਨਾ ਭਾਜੀ?
ਹਾਂਜੀ ਹਾਂਜੀ,
ਤਾਂ ਫੋਨ ਭਾਜੀ ਜ਼ਰੂਰ ਲਾਇਓ ਜੀ, ਰੇਟ ਜਾਇਜ਼ ਆ, ਸੋਹਣੀ ਝੋਟੀ ਆ।
ਥਣ ਚਾਰੇ ਇੱਕੋ ਜਿਹੇ ਵਧੀਆ, ਦੁੱਧ ਵੀ ਇੱਕੋ ਜਿਹਾ ਅੱਜ ਅੱਗੇ ਪਿੱਛੇ।
ਚਾਰ। ਠੀਕ ਹੈ ਜੀ।
ਹਾਂਜੀ ਹਾਂਜੀ, ਚੋਈ ਜਿਹੜੀ ਇੱਕੋ ਜਿਹਾ,
ਹਾਂਜੀ, ਉਹ ਬਾਕੀ ਲੇਵਾ ਹੀ ਦੱਸੀ ਜਾਂਦਾ ਜੀ। ਸਫਾਈਆਂ ਵੇਖੋ ਵੀਰਿਓ, ਐ ਲੇਵੇ ਦੀ ਸਫਾਈਆਂ ਚੈੱਕ ਕਰ ਲਓ ਤੇ ਬਾਕੀ ਵਿੱਥ ਵਿੱਥ ਦੇ ਥਣ ਚੈੱਕ ਕਰ ਲਓ।
ਅਜੇ ਫਸੇਗੀ।
ਆ ਇਹ ਤਾਂ ਬਹੁਤ ਤਿਆਰ ਹੋ ਗਈ ਫਿਰ, ਹਨਾ ਜੀ? ਥਣ ਵੀ ਵਿੱਥ ਵਿੱਥ ਦੇ।
ਮੁੱਠ ਨਾ ਮੁੱਠ, ਥਣ ਨਾ ਮੁੱਠ ਨਾ ਮੁੱਠ ਨਹੀਂ ਕਹੇਗੀ ਇਹਦੀ, ਐਡੀ ਖੁੱਲੇ ਥਣ।
ਠੀਕ ਹੈ ਜੀ, ਇਹ ਬਹੁਤ ਚੰਗੀ ਝੋਟੀ ਹੈ ਜੀ। ਤਾਂ ਵੇਖੋ ਵੀਰੇ ਵੱਡੀ ਝੋਟੀ ਆ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ ਫੋਨ ਜ਼ਰੂਰ ਲਾ ਲਿਓ ਜੀ। ਤਾਂ ਬਾਕੀ ਵੀਰੇ ਚੈਨਲ ਨੂੰ ਕਹਿੰਦਾ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਜੀ। ਤਾਂ ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।